ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਪੰਜ ਚੀਜ਼ਾਂ ਭੁੱਲ ਕੇ ਵੀ ਕਦੇ ਕਿਸੇ ਨੂੰ ਨਹੀਂ ਦੇਣੀਆਂ, ਭਾਵੇਂ ਜੋ ਕੋਈ ਮਰਜ਼ੀ ਹੋ ਜਾਵੇ। ਇਹ ਪੰਜ ਚੀਜ਼ਾਂ ਕਿਸੇ ਨੂੰ ਵੀ ਨਹੀਂ ਦੇਣੀਆਂ, ਜੇਕਰ ਦੇ ਦਿੱਤੀਆਂ ਤਾਂ ਫਿਰ ਸਾਰੀ ਉਮਰ ਪਛਤਾਵਾਂਗੇ। ਤਾਂ ਉਹ ਕਿਹੜੀਆਂ ਪੰਜ ਚੀਜ਼ਾਂ ਨੇ ਜੋ ਆਪਾਂ ਕਿਸੇ ਨੂੰ ਨਹੀਂ ਦੇਣੀਆਂ, ਇਸੇ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲਬਾਤ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸੰਗਤ ਜੀ, ਅਸਲ ਦੇ ਵਿੱਚ ਸਾਡੇ ਚੈਨਲ ਦਾ ਮਕਸਦ ਇਹ ਹੈ ਕਿ ਆਪਾਂ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਨਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿੱਠੀ ਅਤੇ ਨਿੱਘੀ ਬਾਣੀ ਪੜ੍ਹਨੀ ਹੈ, ਵਿਚਾਰਨੀ ਹੈ ਅਤੇ ਬਾਣੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣਾ ਹੈ। ਤਾਂ ਹੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਖੁਸ਼ ਰਹਿ ਸਕਦੇ ਹਾਂ। ਜੇਕਰ ਅਸੀਂ ਗੁਰਬਾਣੀ ਨੂੰ ਪੜ੍ਹ ਕੇ ਵਿਚਾਰਦੇ ਹਾਂ ਅਤੇ ਬਾਣੀ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ, ਤਾਂ ਜੋ ਵੀਰ ਅਤੇ ਭੈਣਾਂ ਗੁਰਬਾਣੀ ਪੜ੍ਹਦੇ ਨੇ, ਚਾਹੇ ਉਹ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ, ਚਾਹੇ japjisahib ਜੀ ਦੀ ਬਾਣੀ ਪੜ੍ਹਦੇ ਨੇ, ਚਾਹੇ ਉਹ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਨੇ, ਚਾਹੇ japjisahib ਜੀ ਦੀ ਬਾਣੀ ਪੜ੍ਹਦੇ ਨੇ, ਸੁਖਮਨੀ ਸਾਹਿਬ ਜੀ ਦੀ ਬਾਣੀ, ਕਹਿਣ ਤੋਂ ਭਾਵ ਕਿ ਇਹ ਕਿਸੇ ਤਰੀਕੇ ਦੇ ਨਾਲ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੇ ਹੋਏ ਨੇ, ਬਾਣੀ ਦੇ ਨਾਲ ਜੁੜੇ ਹੋਏ ਨੇ, ਤਾਂ ਉਹਨਾਂ ਨੂੰ ਸਭ ਨੂੰ ਪਤਾ ਹੈ ਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਦੇ ਵੀ ਸਾਨੂੰ ਕਿਸੇ ਨੂੰ ਕੋਈ ਚੀਜ਼ ਦੇਣ ਤੋਂ ਮਨਾਹੀ ਨਹੀਂ ਕੀਤੀ। ਪਾਤਸ਼ਾਹ ਨੇ ਤਾਂ ਹਮੇਸ਼ਾ ਸਰਬੱਤ ਦਾ ਭਲਾ ਕਰਨਾ ਸਿਖਾਇਆ ਹੈ, ਵੰਡ ਕੇ ਛਕਣਾ ਸਿਖਾਇਆ ਹੈ ਅਤੇ ਹੱਕ ਸੱਚ ਦੀ ਕਿਰਤ ਕਰਨੀ ਸਿਖਾਈ ਹੈ ਅਤੇ ਕਿਹਾ ਹੈ ਕਿ ਜੋ ਚੀਜ਼ ਵੀ ਤੇਰੇ ਕੋਲ ਹੈ ਉਸ ਨੂੰ ਵੰਡ ਕੇ ਛਕਣਾ ਹੈ। ਪਰ ਨਾਲ ਇਹ ਵੀ ਕਿਹਾ ਹੈ ਕਿ ਚੰਗੀਆਂ ਚੀਜ਼ਾਂ ਉਹ ਵੰਡਣੀਆਂ ਨੇ, ਉਹ ਚੀਜ਼ ਭੁੱਲ ਕੇ ਵੀ ਕਦੇ ਕਿਸੇ ਨੂੰ ਨਹੀਂ ਦੇਣੀ ਜਿਸ ਦੇ ਕਾਰਨ ਅਗਲੇ ਦਾ ਨੁਕਸਾਨ ਹੋ ਜਾਵੇ। ਭਾਵ ਕਿ ਤੁਹਾਡੇ ਵੱਲੋਂ ਕੋਈ ਵੀ ਚੀਜ਼, ਵਸਤੂ, ਕੋਈ ਵੀ ਕਿਸੇ ਵੀ ਕਾਰਨ ਕਰਕੇ ਤੁਹਾਡੇ ਹੱਥੋਂ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਤੁਹਾਡੇ ਹੱਥੋਂ ਕਿਸੇ ਦਾ ਬੁਰਾ ਨਹੀਂ ਹੋਣਾ ਚਾਹੀਦਾ। ਇਸ ਕਰਕੇ ਜੋ ਵੀ ਸਾਨੂੰ ਬਾਣੀ ਨੇ ਮੱਤ ਦਿੱਤੀ ਹੈ ਕਿ ਕਿਹੜੀਆਂ ਪੰਜ ਮਾੜੀਆਂ ਚੀਜ਼ਾਂ ਨੇ ਜੋ ਆਪਾਂ ਕਿਸੇ ਨੂੰ ਨਹੀਂ ਦੇਣੀਆਂ, ਇਸੇ ਵਿਸ਼ੇ ਦੇ ਉੱਤੇ ਅੱਜ ਆਪਾਂ ਗੱਲ ਕਰਨੀ ਹੈ ਅੱਜ ਦੀ ਵੀਡੀਓ ਦੇ ਵਿੱਚ, ਇਸ ਲਈ ਇਹਨੂੰ ਬੜੇ ਧਿਆਨ ਦੇ ਨਾਲ ਸੁਣਨਾ। ਪਹਿਲੀ ਗੱਲ ਕਿ ਜੇਕਰ ਆਪਾਂ ਚਾਹੁੰਦੇ ਹਾਂ ਕਿ ਸਾਡੇ ਵਾਹਿਗੁਰੂ ਅਕਾਲ ਪੁਰਖ ਜੀ, ਸਾਡੇ ਗੁਰੂ ਨਾਨਕ ਪਾਤਸ਼ਾਹ ਸਾਡੇ ਉੱਤੇ ਆਪਣੀ ਕਿਰਪਾ ਬਣਾਈ ਰੱਖਣ, ਆਪਣੀ ਮਿਹਰ ਬਣਾਈ ਰੱਖਣ, ਤਾਂ ਫਿਰ ਇਹਨਾਂ ਪੰਜ ਚੀਜ਼ਾਂ ਨੂੰ ਕਦੇ ਵੀ ਕਿਸੇ ਨੂੰ ਨਹੀਂ ਦੇਣਾ, ਕਿਉਂਕਿ ਗੁਰੂ ਦੀ ਕਿਰਪਾ, ਗੁਰੂ ਦੀ ਖੁਸ਼ੀ ਉਦੋਂ ਮਿਲਦੀ ਹੈ ਜਦੋਂ ਆਪਾਂ ਗੁਰੂ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਹਾਂ, ਆਪਣੇ ਗੁਰੂ ਦੇ ਉਪਦੇਸ਼ ਨੂੰ, ਆਪਣੇ ਗੁਰੂ ਦੀਆਂ ਸਿੱਖਿਆਵਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਉਂਦੇ ਹਾਂ। ਤਾਂ ਸਾਡੇ ਗੁਰੂ ਦਾ ਉਪਦੇਸ਼ ਹੈ ਕਿ ਭੁੱਲ ਕੇ ਵੀ ਕਦੇ ਕਿਸੇ ਨੂੰ ਮਾੜੀ ਮੱਤ, ਮਾੜਾ ਗਿਆਨ ਮਾੜੀ ਸਲਾਹ ਨਹੀਂ ਦੇਣੀ। ਇਸ ਤੋਂ ਕੀ ਭਾਵ ਹੈ ਕਿ ਦੇਖੋ, ਜਿਸ ਤਰ੍ਹਾਂ ਕਈ ਵਾਰ ਚਲੋ ਅਸੀਂ ਅਣਜਾਣੇ ਦੇ ਵਿੱਚ, ਪਰ ਕਈ ਵਾਰ ਜਾਣ ਬੁੱਝ ਕੇ ਵੀ ਕਈ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਕਿਸੇ ਦੇ ਧੀ ਪੁੱਤਰ ਨੂੰ ਮਾੜੀ ਮੱਤ ਦਿੰਦੇ ਨੇ, ਕਿਸੇ ਨੂੰ ਮਾੜੀ ਸਲਾਹ ਦਿੰਦੇ ਨੇ, ਕਿਸੇ ਦੀ ਨੂੰਹ ਨੂੰ ਜਾ ਕੇ ਕੋਈ ਵੀ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਭੜਕਾਉਣ ਦੀ ਕੋਸ਼ਿਸ਼ ਕਰਦੇ ਨੇ। ਕਹਿਣ ਤੋਂ ਭਾਵ ਕਿ ਕਿਸੇ ਵੀ ਪਰਿਵਾਰ ਦੇ ਵਿੱਚ ਕਲੇਸ਼ ਕਰਨ ਦੀ, ਕਿਸੇ ਦੇ ਵੀ ਘਰ ਪਰਿਵਾਰ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਕਿਸੇ ਪ੍ਰਕਾਰ ਦੇ ਨਾਲ ਕੋਸ਼ਿਸ਼ ਕਰ ਲਈ ਜਾਂਦੀ ਹੈ। ਘਰ ਦੇ ਜੀਆਂ ਦਾ ਕਲੇਸ਼ ਕਰਵਾਉਣਾ ਜਾਂ ਕਿਸੇ ਬੱਚੇ ਨੂੰ ਮਾੜੀ ਮੱਤ ਦੇ ਕੇ ਕਿਸੇ ਮਾੜੀ ਸੰਗਤ ਦੇ ਵਿੱਚ ਪਾ ਦੇਣਾ, ਇਹ ਕੰਮ ਸਾਨੂੰ ਕਦੇ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਹਮੇਸ਼ਾ ਸਰਬੱਤ ਦਾ ਭਲਾ ਕਰਨਾ ਹੀ ਸਿਖਾਇਆ ਹੈ। ਅਤੇ ਜੇਕਰ ਇਹ ਗਲਤੀ ਸੰਗਤ ਜੀ ਆਪਾਂ ਕਰਦੇ ਹਾਂ ਕਿ ਕਿਸੇ ਦੇ ਬੱਚੇ ਨੂੰ ਮਾੜੀ ਮੱਤ ਦਿੰਦੇ ਹਾਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਦੇ ਘਰ ਪਰਿਵਾਰ ਦੀ ਸ਼ਾਂਤੀ ਨੂੰ ਭੰਗ ਕਰਦੇ ਹਾਂ, ਤਾਂ ਇਸ ਚੀਜ਼ ਦਾ ਹਿਸਾਬ ਕਿਤਾਬ ਸਾਨੂੰ ਇੱਥੇ ਹੀ ਦੇਣਾ ਪੈਂਦਾ ਹੈ। ਇਹ ਕੁਝ ਕੁ ਸਮੇਂ ਬਾਅਦ ਇਹ ਜੋ ਚੀਜ਼ਾਂ ਅੱਜ ਆਪਾਂ ਕਿਸੇ ਦੇ ਨਾਲ ਕਰ ਰਹੇ ਹਾਂ ਤੇ ਸਾਡੇ ਨਾਲ ਵੀ ਬੀਤਣਗੀਆਂ। ਜੇਕਰ ਅੱਜ ਸਾਡੇ ਬੱਚੇ ਛੋਟੇ ਨੇ ਤਾਂ ਉਹਨਾਂ ਨੇ ਵੀ ਕੱਲ੍ਹ ਨੂੰ ਵੱਡੇ ਹੋਣਾ ਹੈ। ਜੇਕਰ ਤੁਹਾਡੇ ਬੱਚੇ ਵੱਡੇ ਨੇ, ਤੁਸੀਂ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੋਂ ਮੁਕਤ ਹੋ ਚੁੱਕੇ ਹੋ, ਤਾਂ ਉਹਨਾਂ ਬੱਚਿਆਂ ਦੇ ਬੱਚੇ ਵੀ ਹੋਣੇ ਨੇ। ਕਹਿਣ ਤੋਂ ਭਾਵ ਇਹ ਹੈ ਕਿ ਇਸ ਗੱਲ ਦਾ ਹਿਸਾਬ ਕਿਤਾਬ ਸਾਨੂੰ ਜ਼ਰੂਰ ਦੇਣਾ ਪਵੇਗਾ। ਜੋ ਗੱਲਾਂ ਅੱਜ ਆਪਾਂ ਕਿਸੇ ਦੇ ਨਾਲ ਕਰ ਰਹੇ ਹਾਂ, ਜੋ ਵੀ ਕਿਸੇ ਦਾ ਮਾੜਾ ਕਰ ਰਹੇ ਹਾਂ, ਉਹ ਕੰਮਾਂ ਦਾ ਭੁਗਤਾਨ ਸਾਨੂੰ ਹਰ ਹਾਲ ਦੇ ਵਿੱਚ ਇੱਥੇ ਹੀ ਕਰਕੇ ਜਾਣਾ ਪੈਣਾ ਹੈ। ਜੋ ਜੋ ਕੀਤਾ ਸੀ ਉਹ ਆਪਣੇ ਨਾਲ ਸਹਿ ਕੇ ਜਾਣਾ ਪੈਣਾ ਹੈ। ਇਸ ਕਰਕੇ ਕਦੇ ਵੀ ਕਿਸੇ ਨੂੰ ਮਾੜੀ ਮੱਤ ਨਹੀਂ ਦੇਣੀ, ਕਿਸੇ ਨੂੰ ਮਾੜਾ ਗਿਆਨ ਨਹੀਂ ਦੇਣਾ, ਕਿਸੇ ਨੂੰ ਮਾੜੀ ਸਲਾਹ ਨਹੀਂ ਦੇਣੀ। ਕੋਸ਼ਿਸ਼ ਕਰਨੀ ਹੈ ਕਿ ਤੁਹਾਡੇ ਹੱਥਾਂ ਤੋਂ, ਤੁਹਾਡੀ ਜ਼ੁਬਾਨ ਤੋਂ, ਤੁਹਾਡੇ ਗਿਆਨ ਰਾਹੀਂ ਕਿਸੇ ਦਾ ਭਲਾ ਹੋ ਸਕੇ, ਕਿਸੇ ਦਾ ਚੰਗਾ ਹੋ ਸਕੇ। ਉਸ ਤੋਂ ਬਾਅਦ ਦੂਸਰੀ ਗੱਲ ਕਿ ਕਦੇ ਵੀ ਕਿਸੇ ਨੂੰ ਆਪਣਾ ਜੂਠਾ ਨਹੀਂ ਦੇਣਾ। ਸਾਨੂੰ ਜੂਠ ਛਕਾਉਣ ਤੋਂ ਵੀ ਮਨਾਹੀ ਹੈ। ਜਿਸ ਤਰ੍ਹਾਂ ਕਈ ਲੋਕ ਜੂਠਾ ਪਾਣੀ ਦਿੰਦੇ ਹਨ, ਜੋ ਜੂਠਾ ਭੋਜਨ ਕਿਸੇ ਦੇ ਨਾਲ ਸ਼ੇਅਰ ਕਰ ਦਿੰਦੇ ਨੇ, ਪਰ ਆਪਾਂ ਜੂਠੀ ਚੀਜ਼ ਕਿਸੇ ਨੂੰ ਨਹੀਂ ਦੇ ਸਕਦੇ ਅਤੇ ਨਾ ਹੀ ਕਦੀ ਬਚਿਆ ਹੋਇਆ ਖਰਾਬ ਭੋਜਨ ਕਿਸੇ ਨੂੰ ਦੇਣਾ ਹੈ। ਇਨਸਾਨਾਂ ਦੀ ਆਦਤ ਹੁੰਦੀ ਹੈ ਕਿ ਜਿਵੇਂ ਘਰ ਦਾ ਬਚਿਆ ਖੁਚਿਆ ਜੋ ਬਿਆ ਹੋ ਚੁੱਕਾ ਹੈ, ਅਸੀਂ ਖੁਦ ਨਹੀਂ ਖਾਣਾ ਚਾਹੁੰਦੇ ਜਾਂ ਆਪਣੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆਂ ਨਹੀਂ ਖਾ ਰਹੇ, ਅਤੇ ਆਪਾਂ ਕੀ ਕਰਦੇ ਹਾਂ ਕਿ ਉਹ ਚੀਜ਼ ਤੁਸੀਂ ਦੂਸਰਿਆਂ ਨੂੰ ਦੇ ਦਿੰਦੇ ਹੋ, ਕਿਸੇ ਗਰੀਬ ਨੂੰ ਦਿੰਦੇ ਹੋ। ਪਰ ਇਹੋ ਜਿਹਾ ਕੀਤਾ ਹੋਇਆ ਦਾਨ ਸਾਡੇ 'ਤੇ ਖੁਦ ਬੁਰਾ, ਸਾਡੇ 'ਤੇ ਖੁਦ ਦੇ ਬਾਰੇ ਕਹਿ ਸਕਦਾ ਹੈ, ਕਿਉਂਕਿ ਕਦੇ ਵੀ ਕਿਸੇ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਇਸ ਲਈ ਜੇ ਤੁਹਾਨੂੰ ਤੁਹਾਡੀ ਸਿਹਤ ਜ਼ਰੂਰੀ ਹੈ ਤਾਂ ਦੂਸਰੇ ਦੀ ਸਿਹਤ ਉਸਦੇ ਲਈ ਵੀ ਓਨੀ ਜ਼ਰੂਰੀ ਹੈ। ਜੇਕਰ ਖਾਣਾ ਜ਼ਿਆਦਾ ਬਣ ਗਿਆ ਹੈ ਅਤੇ ਜਦੋਂ ਤਾਜ਼ਾ ਹੈ ਉਦੋਂ ਹੀ ਤੁਸੀਂ ਕਿਸੇ ਨੂੰ ਦੇ ਸਕਦੇ ਹੋ, ਵੰਡ ਸਕਦੇ ਹੋ।
ਪਰ ਬਚਿਆ ਹੋਇਆ ਖਰਾਬ ਹੋਇਆ ਖਾਣਾ ਜਾਣ ਬੁੱਝ ਕੇ ਕਿਸੇ ਨੂੰ ਨਹੀਂ ਖਵਾਉਣਾ। ਅਤੇ ਉਸ ਤੋਂ ਬਾਅਦ ਪੰਜਵੀਂ ਗੱਲ, ਕਦੇ ਵੀ ਕਿਸੇ ਨੂੰ ਦੁੱਖ ਨਹੀਂ ਦੇਣਾ। ਦੁੱਖ ਤੋਂ ਭਾਵ ਕਿ ਕੋਈ ਵੀ ਪਰੇਸ਼ਾਨੀ, ਕੋਈ ਵੀ ਅਜਿਹੀ ਗੱਲ ਨਹੀਂ ਕਹਿਣੀ ਜਿਸ ਕਾਰਨ ਕਿਸੇ ਮਨੁੱਖ ਦਾ ਦਿਲ ਦੁਖ ਜਾਵੇ, ਮਨੁੱਖ ਦੀ ਅੱਖ ਦੇ ਵਿੱਚੋਂ ਹੰਝੂ ਆ ਜਾਵੇ। ਹਮੇਸ਼ਾ ਖੁਸ਼ੀਆਂ ਵੰਡਣੀਆਂ ਨੇ, ਤਾਂ ਹੀ ਖੁਸ਼ੀਆਂ ਮਿਲਣਗੀਆਂ। ਕੋਸ਼ਿਸ਼ ਕਰਨੀ ਹੈ ਕਿ ਸਾਡੀ ਵਜ੍ਹਾ ਦੇ ਨਾਲ ਕਦੇ ਵੀ ਕਿਸੇ ਦਾ ਦਿਲ ਦੁਖੀ ਨਾ ਹੋਵੇ, ਕਦੇ ਕਿਸੇ ਦਾ ਮਾੜਾ ਨਾ ਹੋਵੇ, ਕਦੇ ਸਾਡੇ ਹੱਥੋਂ ਕਿਸੇ ਦਾ ਨੁਕਸਾਨ ਨਾ ਹੋਵੇ। ਬਸ ਇਹ ਕੋਸ਼ਿਸ਼ ਕਰਨੀ ਹੈ। ਜਦੋਂ ਵੀ ਕੋਈ ਕੰਮ ਕਾਰ ਕਰਨਾ ਹੈ, ਚਾਹੇ ਦਾਨ ਪੁੰਨ ਕਰਦੇ ਹੋ, ਜਦੋਂ ਵੀ ਕੋਈ ਕੰਮ ਕਾਰ ਕਰਦੇ ਹੋ, ਤਾਂ ਇਹਨਾਂ ਗੱਲਾਂ ਦਾ ਸੰਗਤ ਜੀ ਧਿਆਨ ਜ਼ਰੂਰ ਰੱਖੋ ਕਿ ਆਪਾਂ ਫਾਇਦਾ ਕਰ ਰਹੇ ਹਾਂ, ਚੰਗੀ ਗੱਲ ਕਰ ਰਹੇ ਹਾਂ, ਕਿ ਆਪਾਂ ਦੂਸਰੇ ਦਾ ਭਲਾ ਕਰ ਰਹੇ ਹਾਂ ਕਿ ਨਹੀਂ, ਦੂਸਰੇ ਦਾ ਨੁਕਸਾਨ ਤਾਂ ਨਹੀਂ ਕਿਤੇ ਹੋ ਰਿਹਾ। ਕਦੇ ਦੂਸਰੇ ਦਾ ਮਾੜਾ ਨਹੀਂ ਸੋਚਣਾ। ਹਰੇਕ ਇਨਸਾਨ ਦੀ ਆਪੋ ਆਪਣੀ ਕਿਸਮਤ ਹੈ। ਹਰੇਕ ਨੂੰ ਵਾਹਿਗੁਰੂ ਨੇ ਸਾਡੀ ਕਿਸਮਤ ਦੇਖ ਕੇ ਭੇਜਿਆ ਹੈ। ਸਾਡੇ ਕੋਲੋਂ ਕੋਈ ਕੁਝ ਨਹੀਂ ਖੋਹ ਸਕਦਾ। ਜੋ ਕਿਸੇ ਨੂੰ ਮਿਲ ਰਿਹਾ ਹੈ ਉਹ ਉਸਦੀ ਕਿਸਮਤ ਹੈ, ਉਸਦਾ ਹਿੱਸਾ ਹੈ। ਉਸ ਕਰਕੇ ਵਾਧੂ ਦਾ ਕਿਸੇ ਦੇ ਨਾਲ ਝਗੜਾ, ਈਰਖਾ ਕਦੇ ਨਾ ਕਰੋ। ਆਪਣੇ ਕਰਮ ਮਾੜੇ ਨਹੀਂ ਬਣਾਉਣੇ। ਤੇ ਜੇਕਰ ਆਪਾਂ ਇਹਨਾਂ ਕੁਝ ਕੁ ਗੱਲਾਂ ਦਾ ਸੰਗਤ ਜੀ ਧਿਆਨ ਰੱਖਦੇ ਹਾਂ ਤਾਂ ਹਮੇਸ਼ਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਸਾਡੇ ਉੱਤੇ ਬਣੀ ਰਹਿੰਦੀ ਹੈ, ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਮੇਸ਼ਾ ਸਾਨੂੰ ਸਰਬੱਤ ਦੇ ਭਲੇ ਦੀ ਗੱਲ ਆਖੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।